ਜਿਵੇਂ ਕਿ ਤੁਹਾਨੂੰ ਅਸੀਂ ਸਵੇਰੇ ਵੀ ਤਸਵੀਰਾਂ ਦਿਖਾਈਆਂ ਨੇ ਕਿ ਸੰਗਰੂਰ ਦੇ ਵਿੱਚ ਜਿਹੜੀ ਸੰਘਣੀ ਧੁੰਦ ਹੈ ਉਹ ਲਗਾਤਾਰ ਪੈ ਪੈ ਰਹੀ ਹੈ, ਤੇ ਹੁਣ ਅਸੀਂ ਸ਼ਾਮ ਨੂੰ ਖੜੇ ਹਾਂ ਕਿ ਸੂਰਜ ਨਿਕ ਚੌਵੀ ਘੰਟੇ ਹੋ ਗਏ ਸੂਰਜ ਦੇਵਤੇ ਦੇ ਦਰਸ਼ਨ ਨਹੀਂ ਹੋਏ, ਤੇ ਉਸ ਤੋਂ ਬਾਅਦ ਸ਼ਾਮ ਹੋਣ ਤੋਂ ਪਹਿਲਾਂ ਹੀ ਜਿਹੜਾ ਇੱਥੇ ਅੰਧੇਰਾ ਛਾਇਆ ਹੋਇਆ, ਕਿਉਂਕਿ ਸੰਘਣੀ ਧੁੰਦ ਹੈ ਜਿਹੜੀ ਉਹ ਪੈਣੀ ਸ਼ੁਰੂ ਹੋ ਚੁੱਕੀ ਹੈ। ਤੁਹਾਨੂੰ ਦਿਖਾ ਦਈਏ ਤਸਵੀਰਾਂ ਕਿ ਜਿਹੜੀ ਤੁਸੀਂ ਆਵਾਜਾਈ ਦੇਖ ਰਹੇ ਹੋ ਕਿ ਕਿੰਨੇ ਜਿਹੜੇ ਵਹੀਕਲ ਨੇ ਲਾਈਟਾਂ ਲਗਾ ਕੇ ਚੱਲ ਰਹੇ ਨੇ, ਕਿਉਂਕਿ ਜਿਹੜੀ ਠੰਡ ਹੈ ਲਗਾਤਾਰ ਵਧਣੀ ਹੈ। ਮੌਸਮ ਵਿਭਾਗ ਨੇ ਇੱਕ ਚੇਤਾਵਨੀ ਦਿੱਤੀ ਹੈ ਕਿ ਆਉਣ ਵਾਲੇ ਚਾਰ ਦਿਨਾਂ ਦੇ ਵਿੱਚ ਜਿਹੜੀ ਸੰਘਣੀ ਧੁੰਦ ਧੁੰਦ ਇਸੇ ਤਰ੍ਹਾਂ ਪੈਣੀ ਹੈ। ਹਾਈ ਅਲਰਟ ਜਾਰੀ ਕੀਤਾ ਕਿ ਜਿਹੜੇ ਮੁਸਾਫਰ ਨੇ ਸਫ਼ਰ ਕਰਦੇ ਨੇ ਉਹਨਾਂ ਨੂੰ ਮਤਲਬ ਕਿ ਬਹੁਤ ਧਿਆਨ ਰੱਖਣ ਦੀ ਲੋੜ ਹੈ, ਕਿਉਂਕਿ ਧੁੰਦ ਜਿਹੜੀ ਲਗਾਤਾਰ ਚਾਰ ਦਿਨ ਪੈ ਸਕਦੀ ਹੈ। ਤੇ ਦੂਜੇ ਪਾਸੇ ਅਸੀਂ ਗੱਲ ਕਰੀਏ ਕਿ ਤੁਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਬੱਸ ਸਟੈਂਡ ਦੀਆਂ, ਜਿਹੜੀਆਂ ਪਰਲੇ ਪਾਸੇ ਜਿਹੜੇ ਮੁਸਾਫਰ ਨੇ ਉਹ ਰੋਡ ਦੇ ਉੱਤੇ ਖੜ ਕੇ ਜਿਹੜੀਆਂ ਬੱਸਾਂ ਦੀ ਜਿਹੜੀ ਕਰ ਰਹੇ ਨੇ, ਉਡੀਕ ਕਰ ਰਹੇ ਨੇ, ਪਰ ਇੱਥੇ ਇੰਤਜ਼ਾਮ ਕੋਈ ਵੀ ਇਦਾਂ ਦਾ ਨਹੀਂ ਹੈਗਾ। ਸਾਡੇ ਨਾਲ ਇੱਧਰ ਖੜੇ ਨੇ, ਜਿਵੇਂ ਠੰਡ ਵੱਧ ਰਹੀ ਹੈ ਤੇ ਜਿਹੜੇ ਲੋਕ ਨੇ ਬੱਸ ਰੋਡ ਦੇ ਉੱਤੇ ਖੜ ਕੇ ਉਡੀਕ ਕਰ ਰਹੇ ਨੇ, ਕੀ ਇੱਥੇ ਕੋਈ ਘਟਨਾ ਵੀ ਵਾਪਰ ਸਕਦੀ ਹੈ?
ਬਿਲਕੁਲ ਘਟਨਾ ਵਾਪਰ ਸਕਦੀ ਆ, ਕਿਉਂਕਿ ਜੋ ਬੱਸਾਂ ਨੇ ਉਹ ਬੱਸ ਸਟੈਂਡ 'ਚ ਨਹੀਂ ਐਂਟਰ ਹੋ ਰਹੀਆਂ, ਕਿਉਂਕਿ ਜਿਹੜੇ ਯਾਤਰੀ ਨੇ ਉਹ ਹਰ ਟਾਈਮ ਚਾਹੇ ਗਰਮੀ ਪੈਂਦੀ ਆ ਚਾਹੇ ਸਿਆਲ ਆ। ਇੱਕ ਇੱਥੇ ਜਿਹੜੀ ਡੀ ਨਹੀਂ ਹੈਗੀ, ਸਭ ਤੋਂ ਵੱਡੀ ਦੁਰਘਟਨਾ ਇਹ ਆ, ਇੱਥੇ ਜਾਮ ਲੱਗਿਆ ਰਹਿੰਦਾ, ਕੱਟ ਕਰਕੇ ਬਹੁਤ ਜ਼ਿਆਦਾ ਲੰਬਾ ਜਾਮ ਲੱਗਦਾ, ਕਿਉਂਕਿ ਭਵਾਨੀਗੜ੍ਹ ਦੇ ਜਿਹੜੇ ਤਿੰਨੋਂ ਕੱਟ ਨੇ ਬਹੁਤ ਖਤਰਨਾਕ ਕੱਟ ਨੇ, ਇੱਥੇ ਕਈ ਦੁਰਘਟਨਾ ਹੋ ਚੁੱਕੀਆਂ ਨੇ। ਇਹ ਸਰਕਾਰ ਨੂੰ ਚਾਹੀਦਾ ਜਾਂ ਇੱਥੇ ਲਾਈਟਾਂ ਲਾਉਣ ਜਾਂ ਇੱਥੇ ਓਵਰਬ੍ਰਿਜ ਬਣੇ, ਕੁਛ ਨਾ ਕੁਛ ਇੰਤਜ਼ਾਮ ਬਣੇ।
ਜਿਵੇਂ ਗੱਲ ਕਰਦੇ ਆ ਕਿਉਂਕਿ ਧੁੰਦ ਹੈ ਜਿਹੜੀ ਲਗਾਤਾਰ ਪੈ ਰਹੀ ਹੈ, ਜਿਹੜੇ ਜਿਹਨੇ ਮੁਸਾਫਰ ਨੇ ਯਾਤਰੀ ਨੇ ਆਪਣੀ ਮੰਜ਼ਿਲ ਤੱਕ ਪਹੁੰਚਣਾ ਹੁੰਦਾ ਉਹਨੇ ਪਹੁੰਚਣਾ ਹੀ ਹੁੰਦਾ, ਕੀ ਕੀ ਧਿਆਨ ਰੱਖਣ ਦੀ ਲੋੜ ਪੈਂਦੀ ਹੈ?
ਧਿਆਨ ਤਾਂ ਇੱਥੇ ਕੁਛ ਨਾ ਕੁਛ ਪ੍ਰਬੰਧ ਕਰਨ, ਕਿਉਂਕਿ ਇੱਕ ਤਾਂ ਸਪੀਡ ਸਲੋ ਰੱਖਣ, ਆਪਦੇ ਲਾਈਟਾਂ ਲਾ ਕੇ ਰੱਖਣ, ਪੀਲੇ ਜਿਹੜੇ ਇੰਡੀਕੇਟਰ ਨੇ ਉਹ, ਕਿਉਂਕਿ ਕੀਮਤੀ ਜਾਨਾਂ ਹੁੰਦੀਆਂ ਨੇ, ਆਪਾਂ ਲੇਟ ਹੋ ਜਾਈਏ ਚਾਹੇ ਆਪਾਂ ਆਪਦੀ ਸਪੀਡ ਤੇ ਕੰਟਰੋਲ ਰੱਖੀਏ।
ਸੰਧੂ ਸਾਹਿਬ, ਜਿਵੇਂ ਗੱਲ ਕਰਦੇ ਆ ਕੋਈ ਧੁੰਦ ਹੈ ਜਿਹੜੀ, ਮੌਸਮ ਵਿਭਾਗ ਨੇ ਹਾਈ ਅਲਰਟ ਜਾਰੀ ਕੀਤਾ ਕਿ ਚਾਰ ਦਿਨ ਧੁੰਦ ਜਿਹੜੀ ਸੰਘਣੀ ਪੈ ਸਕਦੀ ਹੈ, ਤੇ ਉਹਦੇ ਵਿੱਚ ਜ਼ਰੂਰ ਅਪੀਲ ਕੀਤੀ ਹੈ ਪੀਟੀਸੀ ਵੱਲੋਂ ਵੀ ਅਸੀਂ ਅਪੀਲ ਕਰਦੇ ਹਾਂ ਕਿ ਉਹੀ ਲੋਕ ਬਾਹਰ ਨਿਕਲ ਜਿਨ੍ਹਾਂ ਨੂੰ ਕੋਈ ਜ਼ਰੂਰੀ ਕੰਮ ਹੈ, ਕਿਉਂਕਿ ਆਪਦੀ ਜਾਨ ਤੋਂ ਵੱਧ ਕੇ ਕੁਛ ਨਹੀਂ, ਕਿਉਂਕਿ ਸੰਘਣੀ ਧੁੰਦ ਦੇ ਵਿੱਚ ਦੀਂਹਦਾ ਕੁਛ ਨਹੀਂ। ਪਰ ਜਿਵੇਂ ਲੱਗਦਾ ਤੁਹਾਨੂੰ ਬੱਸ ਸਟੈਂਡ ਇੱਥੇ ਬਣਿਆ ਹੈ, ਮਤਲਬ ਕਿ ਬੱਸਾਂ ਅੰਦਰ ਨਹੀਂ ਜਾਂਦੀਆਂ, ਜਿਹੜੇ ਭਾਵੇਂ ਗਰਮੀ ਹੋਵੇ ਸਰਦੀ ਹੋਵੇ, ਜਿਹੜੇ ਲੋਕ ਨੇ ਇੱਥੇ ਰੋਡ ਦੇ ਖੜ ਕੇ ਬੱਸਾਂ ਦੀ ਉਡੀਕ ਕਰਦੇ ਨੇ। ਕੀ ਇੱਥੇ ਕੋਈ ਟ੍ਰੈਫਿਕ ਕਰਮੀ ਹੈ ਇੱਥੇ ਇਸ ਟਾਈਮ?
ਨਹੀਂ, ਕੋਈ ਕਿਸੇ ਤਰ੍ਹਾਂ ਦਾ ਕੋਈ ਟ੍ਰੈਫਿਕ ਕਰਮੀ ਨਹੀਂ। ਤੇ ਇੱਥੇ ਜਿਹੜੀ ਧੁੰਦ ਆ, ਧੁੰਦ ਦਾ ਇੱਕ ਮੌਸਮ ਦੇ ਹਿਸਾਬ ਨਾਲ ਜਿਸ ਤਰ੍ਹਾਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਆ, ਇਹ ਧੁੰਦ 'ਚ ਇੰਨਾ ਜਿਹੜੀ ਠੰਡ 'ਚ ਹੋਈ ਆ, ਉਹ ਇਹ ਆਟੋਮੈਟਿਕਲੀ ਇਹ ਜਿਹੜੀਆਂ ਧੁੰਦਾਂ ਪ੍ਰਮਾਤਮਾ ਦੀ ਕਿਰਪਾ ਨਾਲ ਉਹ ਦਿਨ ਆ ਜਾਂਦੇ ਨੇ, ਉਹ ਦਿਨ ਆਪਾਂ ਨੂੰ ਸ਼ਹੀਦੀ ਯਾਦ ਕਰਾਉਂਦੇ ਨੇ ਵੀ ਇੰਨੀ ਠੰਡ 'ਚ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਛੋਟੇ ਛੋਟੇ ਨੌ ਸਾਲ ਤੇ ਸੱਤ ਸਾਲ ਦੇ ਜਿਹੜੇ ਛੋਟੇ ਛੋਟੇ ਸਾਹਿਬਜ਼ਾਦੇ ਤੇ ਉਹਨਾਂ ਨੂੰ ਕਿੱਦਾਂ ਤਸੀਹੇ ਦੇ ਕੇ ਠੰਡੇ ਬੁਰਜ 'ਚ ਰੱਖਿਆ ਗਿਆ।
ਬਿਲਕੁਲ ਜੀ, ਇਹ ਗੱਲ ਬਿਲਕੁਲ ਹੈ। ਭਾਵੇਂ ਜਿਹੜਾ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਹੈ, ਇਹ ਦਿਨ ਉਹ ਨੇ ਜਦੋਂ ਸੱਤ ਸਾਲ ਤੇ ਨੌ ਸਾਲ ਦੀ ਉਮਰ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ ਸੀ। ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੇ ਕਿਵੇਂ ਇਹ ਦਿਨ ਠੰਡ ਦੇ ਵਿੱਚ ਜਿਹੜੇ ਗੁਜ਼ਾਰੇ ਹੋਣਗੇ, ਉਹ ਉਹ ਟਾਈਮ ਹੀ ਦੱਸ ਸਕਦਾ ਹੈ। ਤੇ ਦੂਜੇ ਪਾਸੇ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਦਿਖਾ ਰਿਹਾ ਕਿ ਬਿਲਕੁਲ ਅੰਧੇਰਾ ਜਿਹੜਾ ਇੱਥੇ ਛਾਇਆ ਹੋਇਆ ਹੈ ਤੇ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਜਿਹੜੀ ਵੱਡੀ ਮੁਸ਼ਕਲ ਆ ਰਹੀ ਹੈ। ਜਿਹੜੀਆਂ ਗੱਡੀਆਂ ਨੇ ਉਹ ਲਾਈਟਾਂ ਲਗਾ ਕੇ ਆ ਰਹੀਆਂ ਨੇ, ਕਿਉਂਕਿ ਹਰ ਇੱਕ ਨੂੰ ਇਹ ਹੈ ਕਿ ਧੁੰਦ ਤੋਂ ਪਹਿਲਾਂ ਅਸੀਂ ਆਪਦੇ ਘਰਾਂ ਦੇ ਵਿੱਚ ਪਹੁੰਚ ਜਾਈਏ। ਪਰ ਦੂਜੇ ਪਾਸੇ ਜੇ ਗੱਲ ਕਰੀਏ, ਮੁਸਾਫਰ ਤੁਹਾਨੂੰ ਦਿਖਾਉਂਦੇ ਆ ਕਿਵੇਂ ਰੋਡ ਦੇ ਉੱਪਰ ਜਿਹੜੇ ਮੁਸਾਫਰ ਨੇ ਖੜੇ ਨੇ ਧੁੰਦ ਦੇ ਵਿੱਚ। ਇੱਥੇ ਕੋਈ ਵੀ ਟ੍ਰੈਫਿਕ ਕਰਮੀ ਨਹੀਂ ਹੈ। ਜੇਕਰ ਕਿਸੇ ਮਿਨਿਸਟਰ ਨੇ ਲੰਘਣਾ ਹੋਵੇ ਤਾਂ ਜਗ੍ਹਾ ਜਗ੍ਹਾ ਤੇ ਨਾਕੇ ਨੇ ਜਿਹੜੇ ਲਾਏ ਜਾਂਦੇ ਨੇ, ਪਰ ਇਸ ਟਾਈਮ ਕੋਈ ਵੀ ਟ੍ਰੈਫਿਕ ਕਰਮੀ ਨਾ ਹੋਣ ਕਰਕੇ ਨਾ ਕੋਈ ਰਿਫਲੈਕਟਰ ਦਾ ਪ੍ਰਬੰਧ ਕੀਤਾ, ਨਾ ਕੋਈ ਬੱਸ ਸਟੈਂਡ ਦਾ ਜਿਹੜਾ ਸਾਈਨ ਬੋਰਡ ਲੱਗਿਆ ਹੋਇਆ, ਨਾ ਜਿਹੜੀਆਂ ਲਾਈਟਾਂ ਨੇ। ਜੇ ਗੱਲ ਕੀਤੀ ਜਾਵੇ, ਪੀਲੀ ਬੱਤੀ ਇੱਥੇ ਲਗਾਈ ਗਈ ਸੀ, ਉਹ ਵੀ ਬਿਲਕੁਲ ਬੰਦ ਪਈ ਹੈ, ਕਿਉਂਕਿ ਲੋਕ ਜਿਹੜੇ ਵਹੀਕਲ ਨੇ ਜਾਂ ਬੱਸ ਆ ਉਹਨੂੰ ਪਤਾ ਲੱਗ ਸਕੇ ਕਿ ਇੱਥੇ ਜਿਹੜਾ ਕੱਟ ਹੈ ਉਹ ਲੱਗਿਆ ਹੋਇਆ, ਉਹ ਬਿਲਕੁਲ ਬੰਦ ਹੈ। ਭਾਵੇਂ ਥੋੜੀ ਦੂਰ ਟੋਲ ਪਲਾਜ਼ਾ, ਜਿਹੜੇ ਆ ਰੋਡ ਹੈ ਇਹ ਬਿਲਕੁਲ ਕਿਤੇ ਨਾ ਕਿਤੇ ਲੱਗਦਾ ਲਾਈਟਾਂ ਵੀ ਤਕਰੀਬਨ ਪੰਜਾਹ ਪਰਸੈਂਟ ਜਿਹੜੀਆਂ ਲਾਈਟਾਂ ਨੇ ਇਸ ਰੋਡ ਦੀਆਂ ਬਿਲਕੁਲ ਬੰਦ ਨੇ। ਕੋਈ ਵੀ ਵੱਡੀ ਘਟਨਾ ਵਾਪਰ ਸਕਦੀ ਹੈ। ਸੱਗੂ ਸਾਹਿਬ, ਜੇ ਗੱਲ ਕੀਤੀ ਜਾਵੇ ਇੱਥੇ ਜਿਹੜੀ ਬੱਤੀ ਲੱਗੀ ਹੋਈ ਹੈ, ਕਿਉਂਕਿ ਇੱਕ ਸਾਈਨ ਬੋਰਡ ਹੈ, ਬੱਤੀ ਜਿਵੇਂ ਧੁੰਦ ਦੇ ਵਿੱਚ ਬੱਤੀ ਇੱਕ ਸਿਗਨਲ ਪਤਾ ਲੱਗ ਜਾਂਦਾ ਕਿ ਇੱਥੇ ਬੱਸ ਸਟੈਂਡ ਹੈ, ਉਹ ਵੀ ਬੰਦ ਪਈ ਹੈ।
ਇਹ ਜੀ ਕਾਫੀ ਦੇਰ ਤੋਂ ਜੋ ਲਾਈਟਾਂ ਨੇ ਉਹ ਵੀ ਚੰਗੀ ਤਰ੍ਹਾਂ ਨਹੀਂ ਚੱਲ ਰਹੀਆਂ ਤੇ ਜਿਹੜੇ ਸਿਗਨਲ ਨੇ ਉਹਨਾਂ ਦੇ ਮੂੰਹ ਵੀ ਘੁੰਮੇ ਪਏ ਨੇ, ਟੁੱਟੇ ਪਏ ਨੇ, ਕਿਉਂਕਿ ਇੱਥੇ ਸਿਗਨਲ ਚਾਹੀਦੇ ਨੇ, ਤਿੰਨਾਂ ਕੱਟਾਂ ਦੇ ਇੰਤਜ਼ਾਮ ਕਰਨਾ ਚਾਹੀਦਾ ਸਰਕਾਰ ਨੂੰ, ਕਿਉਂਕਿ ਨੈਸ਼ਨਲ ਹਾਈਵੇ ਦਾ ਕੋਈ ਪ੍ਰਬੰਧ ਨਹੀਂ ਹੈਗਾ ਕਿਸੇ ਤਰ੍ਹਾਂ ਦਾ। ਇੱਥੇ ਕਿਸੇ ਤਰ੍ਹਾਂ ਵੀ ਦੁਰਘਟਨਾ ਨਾ ਹੋ ਸਕਦੀ ਹੈ ਧੁੰਦ ਕਾਰਨ।
ਬਿਲਕੁਲ ਜੀ, ਜਿਹੜੀ ਘਟਨਾ ਉਹ ਕਦੇ ਵੀ ਵਾਪਰ ਸਕਦੀ ਹੈ। ਦੂਜੇ ਪਾਸੇ ਅਸੀਂ ਜ਼ਰੂਰ ਜਿਹੜੇ ਮੁਸਾਫਰ ਨੇ ਉਹਨਾਂ ਨਾਲ ਵੀ ਗੱਲ ਕਰਨੀ ਚਾਹਾਂ, ਕਿਉਂਕਿ ਬੱਸ ਸਟੈਂਡ ਭਾਵੇਂ ਬਣ ਚੁੱਕੇ ਆ ਪਰ ਇੱਥੇ ਜਿਹੜੀਆਂ ਬੱਸਾਂ ਨੇ ਉਹ ਅੰਦਰ ਨਹੀਂ ਜਾਂਦੀਆਂ। ਤੁਸੀਂ ਦੇਖੋ ਕਿ ਕਿਵੇਂ ਜਿਹੜੇ ਮੁਸਾਫਰ ਨੇ ਉਹ ਬੱਸ ਸਟੈਂਡ ਦੇ ਉੱਤੇ ਖੜ ਕੇ ਜਿਹੜੀਆਂ ਬੱਸਾਂ ਦੀ ਉਡੀਕ ਕਰ ਰਹੇ, ਮੁਲਾਜ਼ਮ ਖੜੇ ਨੇ। ਮੈਡਮ, ਜਿਵੇਂ ਤੁਸੀਂ ਇੱਥੇ ਉਡੀਕ ਕਰ ਰਹੇ ਹੋ ਲਗਾਤਾਰ ਰੋਡ ਦੇ ਉੱਤੇ ਖੜੇ ਹੋ, ਮਤਲਬ ਕਿ ਕੀ ਲੱਗਦਾ ਤੁਹਾਨੂੰ, ਕੋਈ ਸੇਫਟੀ ਹੈ ਇੱਥੇ ਰੋਡ ਤੇ ਖੜ ਕੇ ਬੱਸ ਉਡੀਕਣ ਦੀ?
ਸੇਫਟੀ, ਧੁੰਦ ਬਹੁਤ ਹੈ ਜੀ।
ਧੁੰਦ ਬਹੁਤ ਕਾਰਨ ਜਿਹੜੀ ਸੇਫਟੀ ਹੈ ਇੱਥੇ, ਮਤਲਬ ਕਿ ਰੋਡ ਦੇ ਉੱਤੇ ਬੱਸਾਂ ਅੰਦਰ ਨਹੀਂ ਜਾਂਦੀਆਂ ਬੱਸ ਸਟੈਂਡ ਦੇ ਵਿੱਚ?
ਬੱਸ ਸਟੈਂਡ ਕਿੱਧਰ ਬਣਿਆ ਹੋਇਆ? ਮੈਨੂੰ ਪਤਾ ਨਹੀਂ ਬਾਹਰੋਂ।
ਬਿਲਕੁਲ ਜੀ, ਅ, ਕ- ਆਮ ਲੋਕਾਂ ਨੂੰ ਨਹੀਂ ਪਤਾ ਲੱਗਦਾ, ਜਿਵੇਂ ਇਸ ਮ- ਮੁਲਾਜ਼ਮ ਨੇ ਜਿਹੜੇ, ਕਿਉਂਕਿ ਬੱਸ ਸਟੈਂਡ ਸਾਹਮਣੇ ਬਣਿਆ, ਕੋਈ ਸਾਈਨ ਬੋਰਡ ਨਹੀਂ ਲੱਗਿਆ ਹੋਇਆ, ਬੱਸਾਂ ਉੱਥੇ ਅੰਦਰ ਨਹੀਂ ਜਾਂਦੀਆਂ। ਇੱਥੇ ਹੋਰ ਵੀ ਜਿਹੜੇ ਮੁਸਾਫਰ ਨੇ ਉਹ ਖੜੇ ਨੇ, ਇਹ ਬੱਸਾਂ ਰੋਡ ਦੇ ਉੱਤੇ ਖੜਦੀਆਂ। ਇਸੇ ਤਰ੍ਹਾਂ ਕਿਸੇ ਨੂੰ ਕੁਝ ਨਹੀਂ ਪਤਾ ਕਿ ਜਿਹੜਾ ਬੱਸ ਸਟੈਂਡ ਹੈ ਉਹ ਕਿੱਥੇ ਹੈ। ਕੋਈ ਵੀ ਘਟਨਾ ਜਿਹੜੀ ਇੱਥੇ ਵਾਪਰ ਸਕਦੀ ਹੈ। ਚਾਹੀਦਾ ਹੈ ਪ੍ਰਸ਼ਾਸਨ ਨੂੰ ਕਿ ਇੱਥੇ ਕੋਈ ਸਾਈਨ ਬੋਰਡ ਆ ਜਿਹੜਾ ਉਹ ਲਗਾਇਆ ਜਾਵੇ, ਤਾਂ ਕਿ ਜਿਹੜੇ ਮੁਸਾਫਰ ਨੇ ਉਹ ਆਪਣੇ ਅ, ਜਾਨ ਮਾਲ ਦੀ ਰਾਖੀ ਕਰ ਸਕਣ। ਬੱਸਾਂ ਨੇ ਜਿਹੜੀਆਂ ਬੱਸ ਸਟੈਂਡ ਦੇ ਅੰਦਰ, ਕਰੋੜਾਂ ਰੁਪਈਆ ਭਾਵੇਂ ਬੱਸ ਸਟੈਂਡ ਤੇ ਲੱਗ ਚੁੱਕਿਆ ਹੈ, ਪਰ ਨੈਸ਼ਨਲ ਹਾਈਵੇ ਸੇ ਹੋਣ ਕਰਕੇ ਇੱਥੀਆਂ ਜਿਹੜੀਆਂ ਬੱਸਾਂ ਨੇ ਉਹ ਅੰਦਰ ਨਹੀਂ ਜਾ ਸਕਦੀਆਂ। ਇੱਥੇ ਕੋਈ ਇਦਾਂ ਦਾ ਪੁਖਤਾ ਪ੍ਰਬੰਧ ਜ਼ਰੂਰ ਕਰਨਾ ਚਾਹੀਦਾ ਕਿ ਜਿਹੜੇ ਮੁਸਾਫਰ ਨੇ ਉਹ ਸੇਫ ਰਹਿਣ, ਆਪਦੀ ਸੇਫਟੀ ਦੇ ਵਿੱਚ ਰਹਿਣ, ਤਾਂ ਕਿ ਜਿਹੜੀਆਂ ਬੱਸਾਂ ਨੇ ਇਹ ਕਿਸੇ ਢੰਗ ਨਾਲ ਜਿਵੇਂ ਰੁਕੀਆਂ ਨੇ, ਰੋਡ ਦੇ ਉੱਤੇ ਬੱਸਾਂ ਰੁਕਦੀਆਂ ਨੇ, ਜਿਹੜੇ ਮੁਸਾਫਰ ਨੇ ਉਹ ਰੋਡ ਦੇ ਉੱਤੇ ਖੜਦੇ ਨੇ, ਕਿਉਂਕਿ ਬੱਸਾਂ ਦੇ ਵਿੱਚ ਅ, ਜਦੋਂ ਬੱਸ ਆਉਂਦੀ ਆ ਇਸ ਰੋਡ ਤੇ ਹੀ ਰੁਕਦੀ ਆ, ਕੋਈ ਵੀ ਘਟਨਾ ਜਿਹੜੀ ਉਹ ਵਾਪਰ ਸਕਦੀ ਆ। ਦੇਖਦੇ ਰਹੋ ਪੀਟੀਸੀ ਦੇ ਨਾਲ ਤੇ ਹੋਰ ਵੀ ਤੁਹਾਨੂੰ ਤਸਵੀਰਾਂ ਦਿਖਾਵਾਂ। ਕੈਮਰਾ ਪਰਸਨ ਭੀਮਾ ਭੱਟੀਵਾਲ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, Sangrur.